ਜਲੰਧਰ ਦੇ ਮੋਤਾ ਸਿੰਘ ਨਗਰ ਦੇ ਵਿਖੇ ਦੱਸੇ ਕਿ ਸਥਿਤ ਇੱਕ ਕੋਠੀ ਦੇ ਵਿੱਚ ਇੱਕ ਲੁੱਟਮਾਰ ਦੀ ਵਾਰਦਾਤ ਹੋਈ ਕਤਲ ਦੀ ਗੁੱਥੀ ਨੂੰ ਪੁਲਿਸ ਨੇ ਸੁਲਝਾ ਲਿਆ ਹੈ। ਇਸ ਸੰਬੰਧੀ ਡੀਸੀਪੀ ਮਨਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਇੱਕ ਮਈ ਨੂੰ ਉਹਨਾਂ ਨੂੰ ਵਿਨੋਦ ਕੁਮਾਰ ਦੁੱਗਲ ਦੀ ਕਤਲ ਦੀ ਸੂਚਨਾ ਮਿਲੀ ਸੀ, ਜਿਸ ਨੂੰ ਸੁਲਝਾਉਣ ਦੇ ਲਈ ਉਹਨਾਂ ਨੇ ਟੀਮ ਬਣਾਈ ਅਤੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ। ਕਤਲ ਦੀ ਇਸ ਵਾਰਦਾਤ ਨੂੰ ਵਿਸ਼ਾਖਾਪਟਨਮ ਦੇ ਰਹਿਣ ਵਾਲੇ ਕਾਰਤਿਕ ਨਾਮਕ ਇੱਕ ਸ਼ਖਸ ਦੇ ਵੱਲੋਂ ਜਿਹੜਾ ਹੈ ਅੰਜਾਮ ਦਿੱਤਾ ਗਿਆ, ਜੋ ਕਿ ਜਲੰਧਰ ਦੀ ਇੱਕ ਨਿੱਜੀ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ ਹੈ।
ਅ, ਇੱਕ ਤਰੀਕ ਨੂੰ ਕਰੀਬ ਦਸ ਸਾਢੇ ਦਸ ਵਜੇ ਆਣ ਕੇ ਤੇ ਉਸ ਏਰੀਏ ਦੀ, ਮੋਤਾ ਸਿੰਘ ਨਗਰ ਦੀ ਰੈਕੀ ਰੁਕੀ ਕਰਦਾ ਹੈ, ਜਿਹਦੇ ਵਿੱਚ ਇੱਕ ਇਸ ਘਰ ਨੂੰ ਉਹ ਦੇਖਦਾ ਵੀ ਇੱਕ ਲੇਡੀ ਜਿਹੜੀ ਹੈ ਓਲਡ, ਉਹ ਘਰ ਦੀ ਸਫਾਈ ਕਰ ਰਹੀ ਹੈ ਪੋਰਚ ਦੇ ਵਿੱਚ। ਜਦੋਂ ਉਹਨੂੰ ਦੇਖਦਾ ਸਫਾਈ ਕਰਦੀ ਨੂੰ, ਤੇ ਇਹ ਉਸ ਤੋਂ ਬਾਅਦ ਜਦੋਂ ਲੇਡੀ ਅੰਦਰ ਜਾਂਦੀ ਹੈ, ਇਹ ਕੰਧ ਟੱਪ ਕੇ ਤੇ ਅੰਦਰ ਰਸ਼ ਕਰਦਾ ਹੈ। ਰਸ਼ ਕਰਕੇ ਤੇ ਇਨਸਾਈਡ ਜਾ ਕੇ ਤੇ ਲੇਡੀ ਦਾ ਮੂੰਹ ਕੁੱਟ ਕੇ ਉਹਨੂੰ ਤੇ ਉਹਨੂੰ ਬੇਹੋਸ਼ ਕਰਕੇ ਤੇ ਥੱਲੇ ਸੁੱਟ ਕੇ ਤੇ ਉਹਦੀ ਬੈਂਗਲਸ ਤੇ ਰਿੰਗਸ ਲਾ ਕੇ ਤੇ ਭੱਜ ਜਾਂਦਾ ਹੈ, ਨਾਲ ਮੋਬਾਈਲ ਲੈ ਕੇ ਭੱਜ ਜਾਂਦਾ ਹੈ। ਤੇ ਬੜੀ ਡੀਪਲੀ ਇਹਦੀ ਇਨਵੈਸਟੀਗੇਸ਼ਨ ਕੀਤੀ ਗਈ, ਜਿਹਦੇ ਵਿੱਚ ਇਹ ਗੱਲ ਆਲਰੇਡੀ ਮੰਨਦਾ ਹੈ ਕਿ ਮੈਂ ਇਹ ਕੰਮ ਕੀਤਾ ਹੈ।
ਸਰ, ਕਾਰਨ ਕੀ ਸੀ, ਕਿਉਂ ਕੀਤਾ ਹੈ?
ਇਹਦੀ ਲੁੱਟ ਦੀ ਲੁੱਟ ਦੀ ਨੀਅਤ ਨਾਲ ਆਇਆ ਸੀਗਾ ਤੇ ਬਾਅਦ ਚੋਂ ਇਹ ਇਹ ਉਦੋਂ ਲੇਡੀਜ਼ ਇਕੱਲੀ ਹੋਣ ਕਰਕੇ ਇਹਨੇ ਆਪਣੇ ਵੱਲੋਂ ਤਾਂ ਕੋਸ਼ਿਸ਼ ਕੀਤੀ ਹੈ ਕਿ ਮੈਂ ਇਹਨੂੰ ਬੇਹੋਸ਼ ਕਰਕੇ ਤੇ ਮੈਂ ਇਹਨੂੰ ਸਮਾਨ ਲਾਹ ਕੇ ਲੈ ਜਾਵਾਂ।
ਸਰ, ਇਕੱਲਾ ਸੀ, ਨਾਲ ਕੋਈ ਮੈਂਬਰ ਹੋਰ?
ਇਹ ਫਿਲਹਾਲ ਇਕੱਲਾ ਸੀਗਾ।
ਪਿੱਛੋਂ ਦੀ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਹੈਗਾ ਹੈ ਵਿਸ਼ਾਖਾਪਟਨਮ ਦਾ ਰਹਿਣ ਵਾਲਾ।
ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਹੁਣ ਤੱਕ ਨਹੀਂ ਆਈ, ਉਸ ਰਿਕਾਰਡ ਲੈ ਕੇ ਥਾਣੇ
ਨਹੀਂ, ਇਹ ਇੱਥੇ ਰੈਕੀ ਕੀਤੀ ਸੀ ਪਹਿਲੇ ਇਸ
ਕੋਈ ਰੇਕੀ ਵਗੈਰਾ ਕੀਤੀ ਸੀ?
ਦਾ। ਅਹ ਪਹਿਲਾਂ ਇਹਨੇ ਕਰਾਉਣ ਲਾਇਆ ਰੈਕੀ, ਰੈਕੀ ਦਾ ਰਾਉਂਡ ਲਾਇਆ।
ਲੈ ਕੇ ਕੀ ਕੀ ਗਿਆ ਸੀ?
ਇੱਥੇ ਤਾਂ ਜਲੰਧਰ ਦਾ ਕੋਈ ਕੰਟੈਕਟ ਪਰਸਨ ਮਿਲਿਆ ਹੋਵੇ ਜਿਹੜਾ ਇਹਨੂੰ ਇਨਫੋਰਮੇਸ਼ਨ ਦੇ ਰਿਹਾ ਸੀ ਜਾਂ ਰੇਕੀ ਦੇ ਵਿੱਚ ਕੋਈ ਸ਼ਾਮਿਲ ਸੀ ਹੋਰ ਬੰਦਾ?
ਐਨੂੰ ਸਾਰੇ ਤਰ੍ਹਾਂ ਦਾ
ਫਿਲਹਾਲ ਤਾਂ ਸਾਡੇ ਕੋਲ ਇਹ ਅੱਜ ਰਿਮਾਂਡ ਤੇ ਲੈ ਕੇ ਇੰਟਰੋਗੇਸ਼ਨ ਕਰਾਂਗੇ, ਜੇ ਕੋਈ ਗੱਲ ਸਾਹਮਣੇ ਆਏਗੀ ਚੀਜ਼ ਤਾਂ ਬਿਲਕੁਲ।
ਲੈ ਲੈ ਕੇ ਕੀ ਕੀ ਗਿਆ?
ਦੋ ਬੈਂਗਲਸ, ਦੋ ਰਿੰਗ, ਇੱਕ ਮੋਬਾਈਲ।
ਇਹ ਕੀ ਇਹਨੇ ਕੀ ਕਰਨਾ, ਨਸ਼ਾ ਦਾ ਆਦੀ ਹੈ ਜਾਂ?
ਨਸ਼ੇ ਦਾ ਆਦੀ ਨਹੀਂ। ਬੇਸਿਕਲੀ ਇਹਦੀ ਹੁਣ ਤੱਕ ਦੀ ਸਟਾਰਟਿੰਗ ਵਾਲੀ ਪੁੱਛਗਿੱਛ ਹੈ, ਉਹਦੇ ਵਿੱਚ ਇਹ ਗੱਲ ਆਈ ਸਾਹਮਣੇ ਕਿ ਇਹ ਇਹਨੇ ਲੋਨ ਨੂੰ ਲੈ ਲਿਆ ਸੀ ਕਾਫੀ, ਲੋਨ ਚੁਕਾਉਣ ਦੇ ਚੱਕਰ ਦੇ ਵਿੱਚ ਇਹਨੇ ਇੱਕ ਵਾਰਦਾਤ ਕੀਤੀ।
ਇਹ ਕੋਈ ਪਹਿਲਾਂ ਵਾਰਦਾਤਾਂ ਵੀ ਕੀਤੀ ਸਕੂਲ ਵਿੱਚ?
ਨਹੀਂ, ਫਿਲਹਾਲ ਇਹਦੀ ਫਸਟ ਵਾਰਦਾਤ ਹੈ, ਹੁਣ ਤੱਕ ਦੀ ਇੰਟਰੋਗੇਸ਼ਨ ਦੇ ਵਿੱਚ ਆਈ ਹੈ। ਬਾਕੀ ਇਹਦੀ ਅਸੀਂ ਰਿਮਾਂਡ ਤੋਂ ਬਾਅਦ ਪੁੱਛਗਿੱਛ ਸਖਤੀ ਨਾਲ ਕਰਾਂਗੇ।
ਇਹਦੇ ਪੇਰੈਂਟਸ ਕੀ ਕਰਦੇ ਆ?
ਇਹਦੇ ਫਾਦਰ ਦੀ ਡੈਥ ਹੋ ਚੁੱਕੀ ਹੈ। ਮਦਰ ਤੇ ਇਹਦੀ ਸਿਸਟਰ ਜਿਹੜੀ ਹੈ, ਉਹ ਘਰ ਦਾ ਖੇਤੀਬਾੜੀ ਦਾ ਕੰਮ ਕਰਦੀ ਹੈ।
ਜਲੰਧਰ ਚ ਕਦੋਂ ਦਾ ਰਹਿ ਰਿਹਾ ਇੱਥੇ?
ਇਹ ਜਲੰਧਰ ਨਹੀਂ ਰਹਿ ਰਿਹਾ, ਇਹ ਲਾਅ ਗੇਟ ਆਪਣੇ ਲਵਲੀ ਯੂਨੀਵਰਸਿਟੀ ਦੇ ਵਿੱਚ ਰਹਿ ਰਿਹਾ, ਅੰਦਰ ਹੋਸਟਲ ਦੇ ਵਿੱਚ, ਤੇ ਦੂਜਾ।
ਫਗਵਾੜਾ।